ਸੁਣ ਵੀ ਲਿਆ ਕਰੋ।
ਹਾਂ ਹਾਂ ਹਾਂ, ਉਹ ਘਰੇ ਜਾ ਕੇ ਰੋਕੂ, ਹੁਣ ਰਾਹ 'ਚ ਥੋੜੀ ਰੋਕ ਲੈ ਯਾਰ।
ਰੋਕ ਲੈ ਮਾੜਾ ਜਿਹਾ ਮੋਟਰਸਾਈਕਲ। ਨਾ ਰੋਕ ਲਓ ਨਾ, ਗੱਲ ਸੁਣ ਲਿਆ ਕਰੋ।
ਹਾਂ, ਕਿਉਂ ਸਿਰ ਖਾਈ ਜਾਂਦੀ ਹੈ ਮੇਰਾ?
ਰੋਕ। ਕੀ ਹੋਇਆਗਾ
ਬਹੁਤ ਜਾਣ ਤੇ ਕਰਾ ਦੇਹ ਵਾਲੀ ਲੱਗੀ ਪਈ ਆ ਕਿ ਤੂੰ ਲਹੂ ਪੀ ਲਿਆ ਹੋ ਕਿਲੋਮੀਟਰ ਤੋਂ ਲੱਗੇ, ਰੋਕ ਲਾ ਰੋਕ ਲਾ ਰੋਕ।
ਫਿਰ? ਜਿਵੇਂ ਬੱਸ ਤੇ ਜਾਣਾ ਹੁੰਦਾ ਨਾ, ਡਰਾਈਵਰ ਨੂੰ ਜਿੱਥੇ ਕਹਿੰਦਾ ਕੰਡਕਟਰ ਉੱਥੇ ਹੀ ਉਤਾਰ ਦਿੰਦਾ ਉਹ।
ਹਾਂ, ਮੈਂ ਤਾਂ ਕਹਿੰਦਾ ਤੇਰਾ ਪਿਓ ਲੱਗਦਾ ਕੰਡਕਟਰ ਡਰਾਈਵਰ
ਤੇ ਹੋਰ ਹੁਣ ਕਰਾ ਟਿਕਟ ਦੇਣੀ ਅਗਲੇ ਨੂੰ।
ਨਾ, ਕਿਲੋਮੀਟਰ ਤੋਂ ਲੱਗੇ ਤੂੰ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਹਾਂ, ਹੁਣ ਦੱਸ।
ਬੰਦਾ ਗੱਲ ਵੀ ਸੁਣ ਲੈ।
ਹਾਂ, ਦੱਸ ਦੱਸ।
ਹੁਣ ਦੱਸ, ਮੈਂ ਐਂ ਕਹਿੰਦੀ ਸੀ, ਤੂੰ ਵੀਡੀਓ ਦੇਖ ਫੇਸਬੁੱਕ ਤੇ ਪਾਉਣਾ ਤੇ YouTube ਤੇ ਵੀ, ਤੇ ਇੱਧਰ ਚਾਰ ਸਫੇਰੇ ਸਾਰੇ ਨਿਗਾਹ ਮਾਰ, ਕੁਛ ਤੇ ਪਤਾ ਲੱਗਾ ਤੈਨੂੰ?
ਹਾਂ, ਮੈਨੂੰ ਤਾਂ ਸਾਰਾ ਹੀ ਪਤਾ ਲੱਗੀ ਨੇ, ਕਣਕਾਂ ਖੜੀਆਂ, ਸਰਮਾਂ ਖੜੀਆਂ, ਦਰਖਤ ਖੜੇ ਐ।
ਕਿਸੇ ਗੱਲ ਤੇ ਗੌਰ ਵੀ ਕਰ ਲਿਆ ਕਰ। ਵੀਡੀਓ ਤੂੰ ਦੇਖ ਇਨਸਾਨਾਂ ਦੀਆਂ ਵੀ ਪਾਉਣਾ ਬਣਾ ਕੇ, ਜਾਨਵਰਾਂ ਦੀਆਂ ਲਾ, ਖੇਤੀਬਾੜੀਆਂ ਦਾ ਲਾ, ਕਿਸੇ ਦਾ ਕੋਈ ਮਰ ਗਿਆ, ਕਿਸੇ ਦਾ ਕੋਈ ਜਿਉਂ ਗਿਆ, ਹਰੇਕ ਦੀ ਵੀਡੀਓ ਬਣਾ ਬਣਾ ਪਾਉਣਾ, ਕਿੰਨੀਆਂ ਵਾਇਰਲ ਹੁੰਦੀਆਂ ਨੇ।
ਹਾਂ,
ਇੱਕ ਚੀਜ਼ ਦੀ ਵੀਡੀਓ ਨਹੀਂ ਤੂੰ ਬਣਾਈ ਹੈਗੀ ਜੇ ਉਹਦੇ ਨਾਲ ਵੀਡੀਓ ਚੱਲੂ ਵੀ ਵਧੀਆ, ਨਾਲੇ ਵਾਇਰਲ ਵੀ ਹੋਊਗੀ, ਨਾਲੇ ਸਵਾਲ ਵੀ।
ਦੱਸ ਦੱਸ ਕਾਹਦੀ ਐ, ਦੱਸ ਤਾਂ ਦੇ।
ਇੱਧਰ ਤਾਂ ਜਾ ਕੇ ਆ ਨਿੰਮ ਦੀ ਨਾ ਤੈਨੂੰ
ਓਹੋ, ਸੁੱਕਾ ਪਿਆ ਓਏ।
ਸੁੱਕੇ ਪਏ ਨਾ ਇਹ ਨਿੰਮ, ਦੱਸ ਮੈਨੂੰ ਵੀ ਇਹ ਕੀ ਕਾਰਨ ਆ? ਆਪਾਂ ਦੇਖ ਲਾ, ਮੈਂ ਮਾਨਸੋਂ ਤੋਂ ਚੱਲਿਆ, ਘੰਟਾ ਹੋ ਗਿਆ।
ਇਹਦੇ ਕਨੀ ਤਾਂ ਮੇਰੀ ਨਿਗਾਹ ਪਹਿਲਾਂ ਤੋਂ ਹੀ ਐ।
ਆਪਾਂ ਇਹਦੀ ਵੀਡੀਓ ਬਣਾ ਕੇ ਪਾਈਏ ਅੱਜ ਤੇ ਦੋਸਤਾਂ ਨੂੰ ਪੁੱਛੀਏ ਜੇ ਆਪਾਂ ਨੂੰ ਨਹੀਂ ਪਤਾ।
ਇਹ ਤਾਂ ਸੋਨੀ ਫਿਰ ਆਪਾਂ ਮਾਨਸਾ ਤੋਂ ਚੱਲ ਕੇ ਆਏ ਆ ਯਾਰ ਤਲਵੰਡੀ ਤਿੱਕਰ, ਤੇ ਕੋਈ ਨਿੰਮ ਨਹੀਂ ਹਰਾ ਸੀ, ਸਾਰੇ ਸੁੱਕੇ ਪਏ ਐ।
ਕੋਈ ਨਿੰਮ ਵੀ ਨਹੀਂ, ਕੋਈ ਨਿੰਮ ਨਹੀਂ ਸੁੱਕਾ, ਸਾਰੇ ਸੁੱਕੇ ਪਏ ਆ। ਕੀ ਕਾਰਨ ਹੋਇਆ?
ਕੀ ਕਾਰਨ ਹੈ? ਮੈਂ ਤੈਨੂੰ ਪੁੱਛਦਾ ਯਾਰ।
ਤੈਨੂੰ ਪੁੱਛਣ ਦੇ ਮਾਰੇ ਤਾਂ ਮੈਂ ਖੜਾਇਆਗਾ।
ਯਾਰ ਜਮੀ ਸੁੱਕਾ ਪਿਆ ਨਾ।
ਤੇ ਉਹੀ ਤਾਂ ਗੱਲ ਹੈ, ਕੋਈ ਨੀ ਨਿਗਾਹ ਮਾਰ ਲੈ, ਹੋ ਉੱਧਰ ਦੇਖ ਲੈ ਨਿੰਮ ਨਿੰਮ ਸਾਰੇ, ਜਿੱਥੋਂ ਵੀ ਚੱਲ ਕੇ ਆਏ ਆਪਾਂ। ਦੇਖ ਲੈ ਵੀ ਮੈਂ ਰਸਤੇ 'ਚ ਦੇਖਦੀ ਆਈ, ਮੇਰੀ ਹੋਰ ਕਿਤੇ ਨੀ ਨਿਗਾਹ ਵੱਜੀ ਤੇ ਮੈਂ ਆਖਾਂ ਮੈਂ ਸਾਰੇ ਦਰਖਤ ਫੁੱਟਣ ਦੇ 31 ਮਾਰਚ ਤੋਂ ਪਹਿਲਾਂ ਪਹਿਲਾਂ ਦੇਖ ਸਾਰੇ ਦਰਖਤ ਹਰੇ ਹੋ ਜਾਂਦੇ ਆ, ਹਨਾ?
ਹਾਂ, ਅੱਛਾ। ਤੇ ਇੱਕ ਗੱਲ ਹੋਰ ਦੇਖ ਸੋਨੀ, ਇਹ ਨਾਲੇ ਆਪਣੀ ਖੁਸ਼ੀ ਮਨਾਉਂਦਾ।
ਉਹੀ ਤਾਂ ਗੱਲ ਆ ਗਈ ਨਾ ਫਿਰ, ਹੈਂ, ਕਿਉਂਕਿ
ਜਦੋਂ ਮੇਰਾ ਜਨਮ ਹੋਇਆ ਸੀ ਨਾ, ਤੇ ਮੇਰੇ ਚਾਚੇ ਤਾਇਆ ਨੇ ਅੱਡੇ ਅੱਡੇ ਡਾਹਣੇ, ਅੱਡੇ ਅੱਡੇ ਮੋਟੇ ਡਾਹਣੇ ਬੰਨੇ ਸੀ ਨਿੰਮਾਂ ਦੇ,
ਰੱਸਿਆਂ ਨਾਲ ਬੰਨੇ ਸੀ, ਫੰਬਣੀ ਨਾਲ ਡਾਹਣੀਆਂ ਬੰਨ੍ਹਦੇ ਹੁੰਦੇ ਆ।
ਰੱਸਿਆਂ ਨਾਲ ਬੰਨੇ ਸੀ। ਤੇ ਸੋਨੀ ਇਹ ਕੀ ਕਾਰਨ ਹੋ ਗਿਆ? ਮਾਨਸਾ ਤੋਂ ਲੈ ਕੇ ਆਪਾਂ ਕਿਹਨੂੰ ਪੁੱਛ ਗਏ? ਚਲੋ ਦੋਸਤਾਂ ਮਿੱਤਰਾਂ ਨੂੰ ਪੁੱਛ ਲੈਂਦੇ ਆ।
ਹਾਂ, ਦੋਸਤਾਂ ਨੂੰ ਪੁੱਛਣਾ ਪਊਗਾ। ਆਪਾਂ ਅੱਜ ਵੀਡੀਓ ਜਿਹੜੀ ਪਾ ਰਹੇ ਹਾਂਗੇ, ਆਪਾਂ ਇਸ ਮੁੱਦੇ ਤੇ ਪਾ ਰਹੇ ਹਾਂਗੇ ਵੀ ਆਹ ਨਿੰਮਾਂ ਦਾ ਕੀ ਕਾਰਨ ਹੈ, ਕਿਉਂ ਸੁੱਕੀ ਜਾਂਦੇ ਹੈਗੇ।
ਦੋਸਤੋ, ਤੁਸੀਂ ਰੋਡ ਦੇ ਉੱਤੇ ਜਾਂਦੇ ਹੋ, ਗੱਡੀਆਂ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਬੱਸਾਂ, ਕਾਰਾਂ, ਟਰੱਕ, ਜਿੰਨੇ ਵੀ ਡਰਾਈਵਰ ਮਹਿਕਮਾ ਮੇਰਾ ਵੀਰ ਹੈ ਨਾ, ਤੇ ਹਰ ਇੱਕ ਥਾਂ ਤੇ ਦਰਖਤ ਫੁੱਟੇ ਖੜੇ ਐ ਤੇ ਨਿੰਮ ਨਹੀਂ ਫੁੱਟੇ।
ਸੁੱਕੇ ਖੜੇ ਆ,
ਅਸੀਂ ਮਾਨਸਾ ਤੋਂ ਚੱਲ ਕੇ ਤਲਵੰਡੀ ਤੱਕ ਆ ਗਏ ਤੇ ਕਿਤੇ ਕੋਈ ਨਿੰਮ ਨਹੀਂ ਫੁੱਟਿਆ, ਕਿਤੇ ਵੀ ਹੈ।
ਕਿਤੇ ਵੀ ਨਹੀਂ ਪਤਾ ਦੇਂਦੇ ਨਹੀਂ, ਘਰੇ ਨੇ, ਘਰੇ ਵੀ ਸੁੱਕੇ ਪਏ ਆ।
ਦੇਖੋ ਦੋਸਤੋ, ਇਹ ਆਪਣੀ ਕਿੰਨੀ ਖੁਸ਼ੀ ਮਨਾਉਂਦਾ ਹਨਾ ਜਦੋਂ ਬੱਚਾ ਹੁੰਦਾ ਹੈ, ਜੋ ਚਲੋ ਗੁੜੀਆ ਹੁੰਦੀ ਹੈ ਹਨਾ, ਤੇ ਨਿੰਮ ਬੰਨ੍ਹਦੇ ਆਪਾਂ।
ਕਿਉਂ ਖੁਸ਼ੀ ਚ ਹਰੇਕ ਬੰਦਾ।
ਤੇ ਇਹ ਅੱਜ ਕੱਲ ਕੀ ਇਹਨਾਂ ਨੂੰ ਬਿਮਾਰੀ ਪੈ ਗਈ ਕਿ ਕੀ ਹੋ ਗਿਆ ਕਿ ਕੀ ਵਜ੍ਹਾ ਬਣ ਗਈ?
ਦੇਖੋ ਦੋਸਤੋ, ਸਾਨੂੰ ਦੱਸੋ ਯਾਰ ਕਿ ਸਾਨੂੰ ਤਾਂ ਯਾਰ ਟੈਨਸ਼ਨ ਜੀ ਹੋ ਗਈ ਯਾਰ।
ਵੀ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਦੇਖ ਕੇ।
ਹੈ
ਇਹ ਸੋਚਿਓ, ਇਹ ਸੋਚਣ ਵਾਲਾ ਵਿਸ਼ਾ ਹੈਗਾ, ਸੋਚ ਕੇ ਤੇ ਕਮੈਂਟ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
1.5 ਕਿਲੋਮੀਟਰ ਤੋਂ ਚੱਲ ਕੇ ਸੋਨੀ ਮੈਨੂੰ ਰੋਕੀ, ਰੋਕ ਲਾ ਰੋਕ ਲਾ ਰੋਕ ਲਾ, ਮੈਂ ਹੀ ਨਹੀਂ ਰੁਕਿਆ, ਮੈਂ ਕਿਹਾ ਪਤਾ ਨਹੀਂ ਕੀ ਕਹਿੰਦੀ ਹੈ। ਹੈਂ ਦੇਖੋ ਦੋਸਤੋ, ਇਹ ਵੀਡੀਓ ਨਾ ਸਪੈਸ਼ਲ ਬਾਈ ਉਹਨਾਂ ਖਾਤਰ ਹੈ ਯਾਰ ਜਿਹੜੇ ਰੋਡਾਂ ਦੇ ਉੱਤੇ ਭਰਾ ਚੱਲਦੇ ਆ, ਬੱਸਾਂ 'ਚ ਬੈਠੇ, ਨਿਗਾਹ ਮਾਰਿਆ ਕਰੋ ਯਾਰ, ਨਿੰਮ ਕਿਉਂ ਨਹੀਂ ਫੁੱਟੇ, ਕਿ ਜਿਹੜੇ ਗੜੇ ਮਾਰੀ ਹੋਈ ਸੀ ਕਿ ਉਹਨਾਂ ਨੇ ਇਹਨਾਂ ਨੂੰ ਪਾਲਾ ਮਾਰਤਾ ਕਿ ਕੀ ਹੋ ਗਿਆ ਯਾਰ।
ਨਹੀਂ, ਗੜੇਮਾਰੀ ਹੋਈ ਸੀਗੀ, ਫਿਰ ਹੋਰ ਵੀ ਦਰਖਤ ਹੈਗੇ ਨੇ, ਲਾ ਫਲਾਂ ਤੋਂ ਲੈ ਕੇ ਦੇਖ ਹਨਾ।
ਤਾਂ ਸੋਨੀ ਇੱਕ ਗੱਲ ਹੋਰ ਹੈ ਵੀ ਇਹਦੀ ਛਾਂ ਕਿੰਨੀ ਠੰਡੀ ਹੁੰਦੀ ਸੀ ਤੇ ਅੱਜ ਵਿਚਾਰਾ ਸੁੱਕਾ ਪਿਆ ਹੈ ਨਾ।
ਉਹੀ ਤਾਂ ਗੱਲ ਹੈ ਕਹਿਣ,
ਚਲੋ ਆਪਾਂ ਮੰਨਦੇ ਆਂ ਵੀ ਟਿੱਬੇ ਟੁੱਬੇ ਤੇ ਸੀਗਾ, ਸੁੱਕ ਗਿਆ।
ਉਹੀ ਤਾਂ ਚੱਕਰ ਹੈਗਾ ਨਾ,
ਜਿਹੜੇ ਨਹਿਰਾਂ ਦੇ ਉੱਤੇ ਖੜੇ ਆ, ਸੂਆਂ ਦੇ ਉੱਤੇ ਖੜੇ, ਉਹ ਵੀ ਸੁੱਕੇ ਖੜੇ ਆ।
ਉਹੀ ਤਾਂ ਗੱਲ ਹੈ। ਚੱਲ ਘਰੇ ਘੁਰੇ ਲਾ ਲਾ, ਉਹ ਤਾਂ ਸਿਉਂਕ ਸੂੰਕ ਵੀ ਪੈ ਜਾਂਦੀ ਹੈ, ਵੈਸੇ ਤਾਂ ਵੀ ਸੁੱਕ ਜਾਂਦੇ ਹੈਗੇ।
ਹਾਂ,
ਪਰ ਆਹ ਤਾਂ ਪਹਿਲੀ ਵਾਰ ਹੋਇਆਗਾ, ਮੇਰੀ ਤਾਂ ਇੰਨੀ ਉਮਰ ਹੋ ਗਈ ਵੀ ਕਦੇ ਨਿੰਮ ਸੁੱਕੇ ਹੋਣ।
ਮੈਂ ਤਾਂ ਆਪਣੀ ਦੇਖਿਆ, ਮੈਂ ਤਾਂ ਚਰਚ ਮੰਨੀ ਖੜਾ। ਦੋਸਤੋ ਦੱਸਿਓ ਕਮੈਂਟ ਕਰਕੇ ਯਾਰ ਹਨਾ ਵੀ ਨਿੰਮ ਕਿਉਂ ਸੁੱਕ ਗਏ ਆਪਣੇ, ਕਿ ਗੜੇ ਮਾਰੀ ਨਾਲ ਸੁੱਕ ਗਏ ਕਿ ਫੁੱਟੇ ਕਿਉਂ ਨਹੀਂ।
ਕਿਉਂ ਸੁੱਕ ਗਏ?
ਹਰ ਇੱਕ ਚੀਜ਼ ਦਾ ਇਲਾਜ ਹੈਗਾ, ਆਪਾਂ ਕਹਿੰਦੇ ਆ ਹਨਾ, ਹਰ ਇੱਕ ਤੇ ਡਾਕਟਰ ਬੈਠੇ, ਪਰ ਯਾਰ ਇਹਨਾਂ ਦਾ ਇਲਾਜ ਵੀ ਲੱਭ ਲਓ ਬਾਈ ਯਾਰ। ਆਪਣੇ ਪੌਦੇ ਮਸਾਂ ਮਸਾਂ ਯਾਰ ਕਿੱਡੇ ਏਡੇ ਕੀਤੇ ਆ ਹਨਾ, ਪਾਣੀ ਪਾ ਪਾ ਕੇ ਕਿਸਾਨ ਭਰਾਵਾਂ ਨੇ ਨਾਲ ਨਾਲ ਪਾਣੀ ਲਾਉਂਦੇ ਆ, ਤਾਂ ਕਰਕੇ ਏਡੇ ਏਡੇ ਹੋਏ ਆ ਇਹ ਟੋਏ ਕਰ ਕਰਕੇ ਹਨਾ।
ਲੋ ਉਹੀ ਤਾਂ, ਹੁਣ ਕਣਕਾਂ ਨੂੰ ਵੀ ਪਾਣੀ ਲੱਗਦਾ, ਪਾਣੀ ਤਾਂ ਨਿੰਮ ਨੂੰ ਵੀ ਲੱਗੇ ਹੀ ਹੈ, ਪਰ ਫਿਰ ਵੀ ਪਤਾ ਹੀ ਨਹੀਂ ਕੀ ਚੱਕਰ ਹੈਗਾ।
ਪਾਣੀ ਤਾਂ ਲੱਗਿਆ ਹੈ। ਚਲੋ ਸੋਨੀ ਉਹ ਤਾਂ ਭਰਾ ਦੱਸ ਦੇਣਗੇ ਆਪਾਂ ਨੂੰ। ਬਾਈ ਕਮੈਂਟ ਕਰਕੇ ਦੱਸੋ ਯਾਰ ਵੀ ਨਿੰਮ ਕਿਉਂ ਨਹੀਂ ਫੁੱਟੇ, ਸਾਨੂੰ ਤਾਂ ਇੰਨਾ ਤਰਸ ਆ ਰਿਹਾ।
ਹਾਂਜੀ, ਜਿਹਨੂੰ ਨਹੀਂ ਪਤਾ ਲੱਗਦਾ ਹੈ ਜੋ ਇਹ ਚੀਜ਼ ਦਾ ਵੀ ਕਿਉਂ ਨਹੀਂ ਫੁੱਟੇ, ਗਾਹਾਂ ਵੀਡੀਓ ਸ਼ੇਅਰ ਕਰ ਦਿਓ ਤੇ ਜਿਹਨੂੰ ਪਤਾ ਲੱਗੂਗਾ ਤਾਂ ਦੱਸਣਗੇ, ਕਿਉਂਕਿ ਜਿਹਦੇ ਵੀ ਰੋਡ ਤੇ ਆ, ਘਰ ਕੋਲ ਆ, ਨਹੀਂ ਉੱਥੇ ਲੱਗਦਾ।
ਹਾਂ ਵੀ ਕਿ
ਜੇ ਕੋਈ ਇਹਦਾ ਕੋਈ ਇਲਾਜ ਕਰਨ ਵਾਲਾ ਗਾ, ਦੇਖ ਜਿਵੇਂ ਇਨਸਾਨ ਦਾ ਡਾਕਟਰੀ ਇਲਾਜ ਹੁੰਦਾ, ਇਹਦਾ ਵੀ ਇਲਾਜ ਹੋਊਗਾ ਕੋਈ ਨਾ ਕੋਈ।
ਹਾਂ ਕੋਈ ਥਾਂ ਥਾਂ ਬਾਈ ਥੌਲੇ ਪਈ ਜਾਂਦੇ, ਕੋਈ ਥੌਲਾ ਹੀ ਪਵਾ ਗਿਆ ਆਪਾਂ ਵਿਚਾਰਿਆਂ ਨੇ ਸੱਦ ਕੇ ਯਾਰ, ਮੈਨੂੰ ਤਾਂ ਬੜਾ ਤਰਸ ਆਈ ਜਾਂਦਾ ਨਿੰਮਾਂ ਤੇ ਵੀ ਇਹ ਬੁਰਾ ਹਾਲ ਹੈ ਯਾਰ। ਹੈਂ ਚੱਲ ਗਏ ਸੋਨੀ?
ਚਲੋ ਹੁਣ ਤੇ ਮੇਰੇ ਵੀ ਥੋੜਾ ਪਾਉਣਾ ਪਊਗਾ, ਫਿਰ ਤਾਂ ਸਵਾਲ ਪੁੱਛ ਲਿਆ ਮੈਂ।
ਹੋਰ ਕੀ ਆ ਸੋਨੀ? ਆਇਆ ਸੋਨੀ, ਦੂਰ ਵੀ ਬਹੁਤ ਜਾਣਾ ਆਪਾਂ ਤਾਂ।
ਜਾਣਾ ਤਾਂ ਹੈਗਾ ਗਾ, ਮੈਨੂੰ ਤਾਂ ਹੀ ਚਰਚ ਲੱਗਿਆ ਪਿਆ ਸੀਗਾ, ਹੁਣ ਮਨ ਹੌਲਾ ਜਿਹਾ ਹੋ ਗਿਆ।
ਮੈਂ ਵੀ ਇਹ ਕਹਿੰਦਾ ਰੋਕੀ ਰੋਕੀ ਕਾਹਤੋਂ ਜਾਂਦੀ ਹੈ?
ਉਹ ਤੈਨੂੰ ਪਤਾ ਹੀ ਨਹੀਂ।
ਬਹਿ ਜਾ,
ਚੱਲ
ਹੁਣ 100 ਦੀ ਸਪੀਡ ਤੇ ਜਾਊਗਾ, ਹੁਣ ਨਾ ਰੋਕੀ ਰੋਕੀ, ਹੁਣ ਸਿੱਧਾ ਗਿਆਨੀ ਜਾ ਕੇ ਰੁਕੂਗਾ ਇਹ।
ਚੰਗਾ, ਤਾਂ ਮੈਂ ਤਾਂ ਹੱਥ ਪਾ ਕੇ ਬਹਿ ਗਈ। ਚੰਗਾ।